ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਤੇ ਬਾਬਿਓ, ਪਹੁੰਚ ਗਏ ਜੀ ਆਪਾਂ ਕਬੂਤਰਾਂ ਕੋਲੇ ਤੇ ਧੁੱਪ ਨਿਕਲ ਆਈ ਹੈ, ਧੁੰਦ ਵੀ ਹੈ ਤੇ ਧੁੱਪ ਵੀ ਨਿਕਲ ਆਈ ਅੱਜ ਐਨ ਵਧੀਆ ਮਾਰਦਾ ਸੂਰਜ ਲਿਸ਼ਕੌਰਾ। ਤੇ ਕੱਢਦੇ ਆ ਬਾਬੇ ਕਬੂਤਰਾਂ ਨੂੰ ਬਾਹਰ, ਖੋਲੀਏ ਜਿੰਦੇ। ਆ ਲੋ ਜੀ ਬਾਬਿਓ, ਇੱਕ ਜਿੰਦਾ ਖੋਲਤੇ ਆਏ ਤੇ ਖੁੱਡਾ ਸਾਫ਼ ਕਰਤੇ ਅਸੀਂ ਕੱਲ, ਐਨ ਬਣਾਤੇ ਆ। ਬਾਕੀ ਬੈਠੇ ਆ ਕਬੂਤਰ ਆਪਣੇ ਓਕੇ। ਤੇ ਧੁੱਪ ਬਾਬੇ ਨਿਕਲ ਆਈ ਆ ਫੁੱਲ। ਤੇ ਇੱਧਰ ਦੇਖੋ ਆ ਧੁੰਦ ਹੈ, ਧੁੰਦ ਚਲੋ ਉੱਡ ਜੂਗੀ, ਕੋਈ ਚੱਕਰ ਨਹੀਂ। ਤੇ ਇੱਧਰ ਵੀ ਖੋਲਦੇ ਆ ਜਿੰਦਾ। ਆ ਲੋ ਜੀ ਅੱਬੇ, ਲੋ ਜੀ, ਇੱਧਰ ਵੀ ਖੋਲਤੇ ਆ ਜਿੰਦਾ। ਤੇ ਮਾਰੋ ਕਬੂਤਰਾਂ ਤੇ ਨਿਗਾਹ, ਸਾਰੇ ਕਬੂਤਰ ਆਪਣੇ ਓਕੇ। ਇੱਕ ਉਹ ਬੈਠਾ ਚਿੱਟੀਆਂ ਵਾਲਾ, ਥੋੜਾ ਜਿਹਾ ਸੁੰਨੇ ਆ। ਤੇ ਬੱਲਬ ਕਰ ਦਈਏ ਬੰਦ ਬਾਬੇ ਇੱਥੇ ਤੋਂ। ਆ ਲੋ ਜੀ, ਬੱਲਬ ਕਰਤੇ ਆ ਬੰਦ ਤੇ ਪਾਣੀ ਕੱਢ ਦਿੰਦੇ ਆ ਬਾਹਰ। ਠੀਕ ਹੈ ਜੀ, ਬਾਕੀ ਬਹਿਣ ਦਿਓ ਇਹਨਾਂ ਨੂੰ। ਇਹਨਾਂ ਨੂੰ ਬੱਚਿਆਂ ਨੂੰ ਪਾਉਂਦੇ ਆ ਡੋਲੀਆਂ 'ਚ। ਠੀਕ ਹੈ ਜੀ, ਤੇ ਇੱਧਰ ਡੋਲੀਆਂ ਵਾਲੇ ਕਬੂਤਰ ਕੱਢ ਦਈਏ ਬਾਹਰ, ਦਾਣਾ ਦੂਣਾ ਚੁਗ ਲੂੰਗੇ, ਬਿੱਠਾ ਮੁੱਠਾ ਕਰ ਲੂੰਗੇ। ਤੇ ਲੋ ਜੀ, ਇੱਧਰ ਡੋਲੀਆਂ ਵਾਲੇ ਕਬੂਤਰਾਂ ਨੂੰ ਸਾਰਿਆਂ ਨੂੰ ਕੱਢਤੇ ਆਏ ਬਾਹਰ। ਤੇ ਅੱਖ ਵਾਲੀ ਦਵਾਈ ਚੱਕ ਲਈਏ, ਇੱਕ ਆਹ ਪਾਣੀ ਹੈ, ਤੁਹਾਨੂੰ ਦਿਖਾਉਂਦੇ ਆ ਜਿਹਦੇ ਪਾਉਂਦੇ ਤੇ ਆਪਾਂ ਅੱਖ ਵਾਲੀ ਦਵਾਈ। ਇਹ ਦੇਖੋ, ਇਹ ਚਾਪ, ਇਹਦੀ ਆਹ ਅੱਖ ਇੱਧਰ ਵਾਲੀ ਤੇ ਇੱਧਰ ਵਾਲੀ ਆਹ ਅੱਖ ਆਈ ਹੋਈ ਸੀ ਇਹਦੀ। ਦੇਖੋ ਬਾਬਿਓ, ਬਿਲਕੁਲ ਠੀਕ ਹੋ ਗਈ। ਬਸ ਇੱਕ ਕਬੂਤਰੀ ਰਹਿ ਗਈ ਇਹਨਾਂ ਵਿੱਚੋਂ, ਉਹ ਵੀ ਇੱਥੇ ਬੈਠੀ ਹੋਊਗੀ। ਇੱਥੇ ਆ ਬੈਠੀ, ਆ ਦੇਖੋ, ਇਹਦੀ ਅੱਖ ਹੈ ਬਸ। ਬਾਕੀ ਸਾਰੇ ਤਕਰੀਬਨ ਠੀਕ ਹੋ ਗਏ, ਕੋਈ ਚੱਕਰ ਨਹੀਂ। ਬਾਕੀ ਕਬੂਤਰ ਵੀ ਆਪਣੇ ਆ ਗਏ ਆ ਬਾਹਰ। ਠੀਕ ਹੈ ਜੀ, ਤੇ ਇਹਦੇ ਦਵਾਈ ਪਾ ਕੇ ਤੇ ਆਪਾਂ ਚੱਲਦੇ ਆ ਫਿਰ ਨੀਚੇ, ਦੂਸਰੇ ਕਬੂਤਰਾਂ ਨੂੰ ਬਿਠਾਉਂਦੇ ਆ ਛਤਰੀਆਂ ਤੇ। ਬਾਈ ਮਿੱਤਰੋ, ਇੱਧਰ ਬੱਚੇ ਤੇ ਕਬੂਤਰੀਆਂ ਪਾਤੇ ਆ ਡੋਲੀਆਂ 'ਚ। ਠੀਕ ਹੈ ਜੀ, ਧੁੱਪ ਲੱਗ ਲੂਗੀ ਇਹਨਾਂ ਨੂੰ। ਤੇ ਇੱਧਰ ਕਰਤੇ ਆ ਖਾਲੀ ਖੁੱਡਾ, ਇਹ ਬੱਚਾ ਰਹਿ ਗਿਆ, ਬੱਚੇ ਨੂੰ ਲੈ ਜਾਂਗੇ ਨੀਚੇ। ਤੇ ਬਾਕੀ ਕਬੂਤਰ ਕੱਢਤੇ ਆ, ਬੈਠੇ ਆ ਛਤਰੀਆਂ ਤੇ। ਇਹ ਬੈਠਾ ਚੀਨਾ ਆਪਣਾ, ਇਹਨਾਂ ਨੇ ਇੱਕ ਨੇ ਅੰਡੇ ਧਰ ਲਏ ਆ। ਠੀਕ ਹੈ ਜੀ, ਇਹਨੂੰ ਹੋ ਗਏ 5-7 ਦਿਨ ਧਰਿਆਂ ਨੂੰ। ਤੇ ਇੱਧਰ ਵੀ ਲੋ ਜੀ ਬਾਬਿਓ, ਇੱਧਰ ਵੀ ਇੱਕ ਅੰਡਾ ਦੇ ਤੇ ਆਏ। ਤੇ ਇੱਧਰ ਹਲੇ ਇਹਨੇ ਦਿੱਤਾ ਨਹੀਂ, ਨਾ ਇੱਧਰ ਦਿੱਤਾ। ਠੀਕ ਹੈ ਜੀ, ਬਾਕੀ ਇਹਨਾਂ ਨੂੰ ਬੈਠਣ ਦਿਓ ਇਹਨਾਂ ਨੂੰ, ਜਦੋਂ ਇਹ kabootar ਅੰਦਰ ਵੜ ਜੂਗੇ ਡੋਲੀਆਂ 'ਚ, ਫਿਰ ਇਹਨਾਂ ਨੂੰ ਕੱਢ ਜਾਵਾਂਗੇ। ਤੇ ਹੁਣ ਚੱਲਦੇ ਆ ਜੀ ਆਪਾਂ ਨੀਚੇ ਕਬੂਤਰਾਂ ਕੋਲੇ। ਬੱਚੇ ਨੂੰ ਲਈਏ ਚੱਕ, ਆ ਲਓ ਜੀ ਚੱਕ ਲਿਆ ਬੱਚਾ, ਤੇ ਚੱਲਦੇ ਆ ਜੀ ਹੁਣ ਨੀਚੇ। ਬਾਕੀ ਡੋਲੀਆਂ 'ਚ ਕੱਢੇ ਵੇ ਆ, ਉੱਪਰ ਜਾ ਕੇ ਛਤਰੀਆਂ ਤੇ ਬਿਠਾ ਦਿੰਦੇ ਆ। ਲੋ ਬਾਈ ਮਿੱਤਰੋ, ਪਹੁੰਚ ਗਏ ਜੀ ਆਪਾਂ ਨੀਚੇ ਕਬੂਤਰਾਂ ਕੋਲੇ, ਤੇ ਪਾਣੀ ਵਾਲਾ ਬੱਕ ਕੱਢ ਦਈਏ ਬਾਹਰ, ਠੀਕ ਹੈ ਜੀ। ਤੇ kabootar ਉਡਾਉਂਦੇ ਆ ਬਾਬੇ, ਉਹ ਬੱਚਾ ਲਿਆਂਦਾ ਆਪਾਂ ਇਹ ਨੀਚੇ, ਇੱਕ ਬੰਨ ਤੇ ਆ ਛਤਰੀ ਤੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹ ਕਬੂਤਰੀ ਉਡਾ ਦਿੰਦੇ ਆ ਸ਼ਾਕੀ ਇਹ ਵਾਲੀ, ਠੀਕ ਹੈ ਜੀ। ਲਓ ਜੀ ਉੜ ਗਈ। ਤੇ ਇਧਰੋਂ ਵੀ ਉਡਾਉਣੇ ਆ, ਤੇ ਬਾਕੀਆਂ ਨੂੰ ਪਾ ਦਾਂਗੇ ਜਾਲ 'ਚ, ਠੀਕ ਹੈ ਜੀ। ਤੇ ਜਾਲ ਨੂੰ ਹਾਲੇ ਧੁੱਪ ਲੱਗ ਲਵੇ, ਅੰਦਰ ਥੋੜਾ ਜਿਹਾ ਗਿੱਲਾ ਜਾਏ, ਉਸ ਨਾਲ ਹੋਇਆ ਵਾ। ਤੇ ਬਾਕੀ ਇਹਨਾਂ ਨੂੰ ਪਾਉਂਦੇ ਆ, ਉਡਾ ਦਿੰਦੇ ਆ ਇਹਨਾਂ ਨੂੰ। ਇੱਕ ਤਾਂ ਇਹ ਉਡਾਉਣਾ ਬਾਬਿਓ, ਠੀਕ ਹੈ ਜੀ। ਇੱਕ ਇਹ ਅੱਖ ਉਡਾਉਣਾ ਹੈ ਜੀ, ਇੱਕ ਇਹ ਉਡਾਉਣਾ ਹੈ ਜੀ, ਇੱਕ ਇਹ ਉਡਾਉਣਾ। ਇਹਨੂੰ ਵੀ ਛੱਡ ਦਿੰਦੇ ਆ, ਇਹ ਬੈਠ ਗਈ ਸਾਰੇ। ਤੇ ਇੱਕ ਇਹ ਉਡਾਉਣਾ ਏ ਸਰਖਾ, ਠੀਕ ਹੈ ਜੀ। ਇਹ ਨਵਾਂ ਏ। ਲੋ ਜੀ, ਉਹ ਬੈਠ ਗਿਆ। ਬਾਕੀ ਇਹ ਬੈਠੇ ਆ ਜੀ, ਇਹਨਾਂ ਨੂੰ ਬਾਕੀਆਂ ਨੂੰ ਜਾਲ ਚ ਪਾ ਦਾਂਗੇ ਚਾਰਾਂ ਪੰਜਾਂ ਨੂੰ। ਤੇ ਬਾਕੀ ਓਕੇ ਹੈ ਜੀ ਬਾਬਿਓ। ਇਹ ਸਾਰੇ kabootar ਜਾਲ ਚ ਪਾਣੇ ਵਾਲੇ ਆ, ਤਿੰਨ ਇਹ ਆ ਤੇ ਦੋ ਬੱਚੇ, ਪੰਜ। ਇਹ ਸਾਰੇ ਜਾਲ ਚ ਪਾ ਦਾਂਗੇ। ਛਤਰੀ ਨੂੰ ਕਰ ਦਿੰਦੇ ਆ ਖੜੀ, ਤੇ ਬੈਠੇ ਰਹੋਗੇ ਇਹ ਧੁੱਪਾਂ 'ਚ, ਉਡਾ ਦਿੰਦੇ ਆ ਫਿਰ ਇਹਨਾਂ ਨੂੰ। ਲੋ ਬਾਈ ਮਿੱਤਰੋ, ਕੱਢਤੇ ਆ kabootar ਵੀ ਬਾਹਰ, ਤੇ ਫਿਰਦੇ ਆ ਮਸਤੇ ਵੇ, ਤੇ ਡੋਲੀਆਂ 'ਚ ਪਾਏ ਵੇ ਆ ਬੱਚੇ ਤੇ ਕਬੂਤਰੀਆਂ, ਠੀਕ ਹੈ ਜੀ। ਡੋਲੀ ਵਾਲੇ kabootar ਕਰਤੇ ਆ ਬੰਦ, ਤੇ ਬਾਕੀ ਛਤਰੀ ਤੇ ਬੈਠੇ ਆ ਸਾਹਮਣੇ, ਠੀਕ ਹੈ ਜੀ। ਇਹ ਬੈਠੇ ਆ ਝੋਟੇ, ਉੜ ਕੇ ਆ ਗਏ ਆ, ਬੈਠੇ ਰਹਿਣ ਦੋ ਇਹਨਾਂ ਨੂੰ, ਤੇ ਨੀਚੇ ਜਾ ਕੇ ਫੇਰ ਛੇੜ ਦਿੰਦੇ ਆ। ਛਤਰੀ ਨੂੰ ਵੀ ਕਰਦੇ ਆ ਸਿੱਧੀ। ਲੋ ਬਈ ਬਾਬਿਓ, kabootar ਬੈਠ ਗਿਆ ਤੇ ਤਿੰਨ ਕੁ ਉੱਡ ਗਏ ਆ, ਠੀਕ ਹੈ ਜੀ। ਇੱਕ ਉਹ ਬੈਠ ਗਿਆ ਸਾਹਮਣੇ, ਸਿੱਧੇ ਕਰ ਰਹੇ ਆ kabootar. ਲਓ ਜੀ ਆ ਗਏ ਆ ਦੋ, ਤੇ ਇੱਕ ਇਹ ਆ ਗਿਆ ਏ, ਤੇ ਆ ਹੋਰ ਦਾ ਏ, ਬਾਕੀ ਇੱਕ ਉਹ ਬੈਠ ਗਿਆ ਸਾਹਮਣੇ। ਤੇ ਹਾਂਜੀ ਲੋ ਬਈ ਮਿੱਤਰੋ, ਡੋਲੀਆਂ ਚੋਂ ਕਰਤੇ kabootar ਅੰਦਰ, ਤੇ ਜੋੜੀਆਂ ਵਾਲੇ ਖੋਲਤੇ ਐ, ਤੇ ਇਹਨਾਂ ਨੂੰ ਰੱਖਦੇ ਆ ਪਾਣੀ ਦਾਣੇ, ਪਾਣੀ ਲੈਣ ਜਾਵਾਂਗੇ ਹੁਣ। ਤੇ ਬਾਬੇ ਆਪਾਂ ਜਲਦੀ ਇੱਕ ਹੋਰ ਸੱਪ ਕੱਢਾਂਗੇ, ਤੁਹਾਨੂੰ ਦਿਖਾਵਾਂਗੇ ਫਿਰ।
ਲਓ ਜੀ, ਇੱਧਰ ਵੀ ਦਾਣੇ ਰੱਖਤੇ ਆ। ਨੀਚੇ ਵਾਲੇ kabootar ਰਹਿ ਗਏ, ਉਹਨਾਂ ਨੂੰ ਵੀ ਦਾਣੇ ਰੱਖ ਦਈਏ ਜਾ ਕੇ ਬਾਬਿਓ। ਚੱਲਦੇ ਆਂ ਜੀ ਹੁਣ ਨੀਚੇ ਤੇ ਪਾਣੀ ਲੈ ਆਈਏ, ਪਾਣੀ ਤਾਜ਼ਾ ਆ ਗਿਆ। ਲਓ ਬਈ ਬਾਬੇ, ਹੁਣ ਪਹੁੰਚ ਗਏ ਨੀਚੇ ਤੇ kabootar ਬੰਨ੍ਹਿਆ ਵਾ ਛਤਰੀ ਤੇ ਇੱਕ, ਤੇ ਹਰੀ ਕੱਛ ਵਾਲਾ kabootar ਉਡਾਇਆ ਵਾ ਆਪਾਂ ਨੇ, ਉਹ ਵੀ ਫਿਰਦਾ ਏ ਇੱਥੇ ਹੀ, ਪਤਾ ਨਹੀਂ ਸਿੱਧਾ ਕਰਨਾ ਏ ਉਹ। ਉਹ ਪਹਿਲਾਂ ਹੋਰ ਘਰ ਲੱਗਿਆ ਵਾ ਤਾ ਪਿੰਡ 'ਚ, ਜਿਹੜਾ ਦੂਸਰੀ ਸਾਈਡ ਆਪਾਂ kabootar ਰੱਖੇ ਉੱਥੇ ਲੱਗਿਆ ਵਾ ਤਾ। ਤੇ ਬਾਕੀ ਇਹ kabootar ਕਰਤੇ ਬਾਬੇ ਅੰਦਰ, ਸਾਰੇ ਆ ਗਏ ਆ। ਤੇ ਇਹਨਾਂ ਨੂੰ ਪਾ ਦਈਏ ਦਾਣੇ ਤੇ ਪਾਣੀ ਲੈ ਆਈਏ, ਫਿਰ ਪਾ ਦਈਏ ਜੀ ਇਹਨਾਂ ਨੂੰ ਦਾਣੇ ਸਾਰਿਆਂ ਨੂੰ ਇਹ। ਲਓ ਜੀ, ਹਟ। ਲਓ ਜੀ ਬਾਬੇ, ਪਾਤੇ ਆ ਦਾਣੇ, ਠੀਕ ਹੈ ਜੀ। ਤੇ ਹੁਣ ਦੂਸਰੀ ਸਾਈਡ ਇੱਕ kabootar ਹੀ ਆ, ਉਹਨੂੰ ਵੀ ਪਾ ਦਈਏ। ਲਓ ਜੀ, ਇੱਧਰ ਵੀ ਪਾਤੇ ਹੈ, ਵਾਧੂ ਹੈ। ਤੇ ਬਾਕੀ ਫੇਰ ਜੇ ਲੋੜ ਹੋਈ ਪਾ ਦਿਆਂਗੇ। ਤੇ ਹੁਣ ਚੱਲਦੇ ਆਂ ਜੀ ਆਪਾਂ ਬਾਬੇ ਨੀਚੇ ਪਾਣੀ ਲੈਣ। ਦਾਣੇ ਦੂਣੇ ਪਾਤੇ ਇਹਨਾਂ ਨੂੰ, ਆ ਦੇਖੋ ਲੱਗ ਗਏ ਖਾਣ। ਬੱਚਾ ਵੀ ਨੀਚੇ ਸ਼ਿਫਟ ਕਰਤੇ, ਜਾਲ ਮਾ ਪਾਏ ਵੇ ਤੇ ਜਾਲ ਕਰਤੇ ਵਿਹਲਾ। ਤੇ ਹੁਣ ਚੱਲਦੇ ਜੀ ਆਪਾਂ ਨੀਚੇ ਤੋਂ ਪਾਣੀ ਲੈਣ। ਛਤਰੀ ਆਹ ਕਰਤੀ ਡਾਊਨ, ਉੱਥੋਂ ਉਤਾਰ ਕੇ ਇੱਥੇ ਲਾਤੀ ਹੈ। ਤੇ ਹੁਣ ਚੱਲਦੇ ਜੀ ਆਪਾਂ ਨੀਚੇ ਪਾਣੀ ਲੈਣ ਬਾਬਿਓ। ਬਈ ਮਿੱਤਰੋ, ਪਾਣੀ ਰੱਖਦੇ ਆ ਇਹਨਾਂ ਨੂੰ ਤਾਜ਼ਾ, ਠੀਕ ਹੈ ਜੀ। ਨੀਚੇ ਤੋਂ ਟੂਟੀ ਆਈ ਵੀ ਤੀ, ਟੂਟੀ ਦਾ ਲਿਆਂਦਾ ਏ ਪਾਣੀ ਆਪਾਂ ਨੇ ਭਰ ਕੇ ਤਾਜ਼ਾ। ਤੇ ਆਹ ਪਈ ਹੈ ਬਾਲਟੀ, ਤੇ ਲੈ ਕੇ ਚੱਲਦੇ ਆ ਇਹਨੂੰ ਉੱਪਰ ਕਬੂਤਰਾਂ ਲਈ, ਦੂਸਰਿਆਂ ਲਈ, ਤੇ ਪਾ ਦਈਏ, ਰੱਖ ਦਈਏ ਬਾਬੇ ਉਹਨਾਂ ਨੂੰ ਵੀ ਪਾਣੀ। ਲੋ ਬਈ ਮਿੱਤਰੋ, ਰੱਖਦੇ ਆ ਕਬੂਤਰਾਂ ਨੂੰ ਪਾਣੀ, ਜੋੜੀਆਂ ਵਾਲਿਆਂ ਨੂੰ, ਇਹਨਾਂ ਨੂੰ ਪੀਣ ਦਿਓ। ਤੇ ਉਸ ਤੋਂ ਬਾਅਦ ਦੂਸਰਿਆਂ ਨੂੰ ਰੱਖ ਦਾਂਗੇ। ਨੀਚੇ ਆਪਾਂ ਪਾਣੀ ਰੱਖਿਆ ਹੈ, ਦਾਣੇ ਵੀ ਪਾਤੇ ਨੀਚੇ। ਤੇ ਬਾਕੀ ਆ ਜਾਂਦਾ ਬਾਬੇ ਆਪਣਾ kabootar ਹਰੀ ਕੱਛ ਵਾਲਾ, ਇਹਨੂੰ ਤਾਰਨਾ ਏ, ਥੋੜ੍ਹੀ ਦੇਰ ਤੱਕ ਤਾਰਦੇ ਆ। ਗਿੱਝ ਜੂਗਾ ਵੈਸੇ, ਹਲੇ ਇੰਨੀ ਛੇਤੀ ਤਾਂ ਇਹਨੇ ਬੈਠਣਾ ਨਹੀਂ। ਕੋਈ ਨਹੀਂ, ਇਹਨੂੰ ਗਜਾ ਰਹੇ ਆ ਆਪਣੇ ਘਰਾਂ। ਤੇ ਬਸ ਇਹਨਾਂ ਨੇ ਵੀ ਬਾਬੇ ਪਾਣੀ ਪੀ ਲਿਆ, ਤੇ ਹੋਰ ਨੇ ਜਿਹਨੇ ਪੀਣਾ ਹੋਊਗਾ ਪੀ ਲੂੰਗੇ। ਤੇ ਫਿਰ ਖੁੱਡਿਆਂ 'ਚ ਰੱਖ ਦਿੰਦੇ ਆ ਬਾਬੇ ਪਾਣੀ। ਲਓ ਜੀ, ਇੱਧਰ ਵੀ ਪੀ ਲਿਆ, ਤੇ ਹੁਣ ਉੱਧਰ ਖੁੱਡਿਆਂ 'ਚ ਵੀ ਪਾਣੀ ਰੱਖ ਦਿੰਦੇ ਆ। ਹਲੇ ਦਾਣੇ ਖਾ ਰਹੇ ਆ ਉਹ, ਇਹਨਾਂ ਨੂੰ ਖਾਈ ਜਾਣ ਦਿਓ, ਇਹਨਾਂ ਦਾਣੇ ਦੂਣੇ ਪਾਣੀ ਪੂਣੀ ਪੀਣ ਦਿਓ। ਤੇ ਲਓ ਜੀ, ਦਾਣੇ ਆਪਾਂ ਨੇ ਗੇਰ ਤੇ, ਦਾਣੇ ਦੂਣੇ ਖਾ ਕੇ ਇਹ ਵੜ ਜੂਗੇ ਅੰਦਰ। ਤੇ ਇਹਨਾਂ ਨੂੰ ਬੰਦ ਕਰਕੇ ਫਿਰ ਪਾਣੀ ਦੂਸਰੀ ਸਾਈਡ ਰੱਖ ਦਾਂਗੇ ਖੁੱਡਿਆਂ 'ਚ। ਤੇ ਬਾਬੇ, ਜੇ ਆਪਣੀ video ਵਧੀਆ ਲੱਗਦੀ ਹੈ ਤਾਂ ਆਪਣੀ video ਨੂੰ like ਜ਼ਰੂਰ ਕਰਿਆ ਕਰੋ, ਸਪੋਰਟ ਕਰਿਆ ਕਰੋ, ਹੌਸਲਾ ਵੱਧਦਾ ਏ। ਤੇ ਬਾਬੇ, ਇੱਧਰ ਇਹਨਾਂ ਨੇ ਦਾਣੇ ਖਾ ਲਏ ਐ, ਇਹਨਾਂ ਨੂੰ ਰੱਖ ਦਿੰਦੇ ਆ ਪਹਿਲਾਂ ਪਾਣੀ। ਲਓ ਜੀ, ਖੁੱਡੇ ਆਪਾਂ ਨੇ ਸਾਫ਼ ਕਰਤੇ ਤੇ ਆ ਗਏ ਸਾਰੇ ਪਾਣੀ ਪੀਣ।
ਐਨ ਫਿੱਟ ਹੋ ਜੂਗੇ ਬਾਬੇ ਪਾਣੀ ਪੀ ਕੇ। ਸਵੇਰ ਦੀ ਅੱਜ ਇਹਨਾਂ ਨੂੰ ਧੁੱਪ ਲਵਾਈ ਵੀ ਹੈ ਡੋਲੀਆਂ 'ਚ, ਕੋਈ ਚੱਕਰ ਨਹੀਂ। ਬਸ ਹੁਣ ਜਿਵੇਂ ਜਿਵੇਂ ਧੁੱਪਾਂ ਨਿਕਲੀ ਜਾਇਆ ਕਰੂੰਗੀ, ਆਪਾਂ ਧੁੱਪਾਂ ਲਵਾਈ ਜਾਊਂਗੇ। ਬਸ ਆਪਣੇ ਪੇਪਰ ਹੋਲੇ ਅੱਜ ਖਤਮ, ਪੇਪਰ ਦੇਣ ਗਏ ਵੇ ਤੇ ਬਾਬੇ ਹੁਣੀ ਆਏ ਐ। ਤੇ ਬਸ ਉਸ ਤੋਂ ਬਾਅਦ ਕਬੂਤਰਾਂ ਕੋਲੇ ਐ। ਬਸ ਹੁਣ ਤਿਆਰੀ ਕਰੀਏ, ਬਾਜ਼ੀਆਂ ਦਾ ਟਾਈਮ ਆ ਗਿਆ। ਚਲੋ ਜੀ, ਇੱਧਰ ਵੀ ਰੱਖਦੇ ਆ ਪਾਣੀ ਬਾਬਿਓ, ਕਬੂਤਰਾਂ ਨੂੰ ਪੀ ਲੂੰਗੇ। ਤੇ ਠੀਕ ਹੈ ਜੀ, ਅੱਜ ਦੀ video ਵਧੀਆ ਲੱਗੀ ਤਾਂ ਆਪਣੀ video like ਕਰਿਓ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ video ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਬਾਬੇ ਆਪਾਂ ਆਪਣੀ ਅਗਲੀ video ਦੇ ਵਿੱਚ। ਧੰਨਵਾਦ।